ਅੱਜ ਮਾਨਜੋ ਸਿੰਘ ਅਰਬੰਦ ਕੇਜਰੀਵਾਲ ਜੀ ਦੀ ਰਿਹਾਈ ਲਈ ਅ ਹਿੰਦੁਸਤਾਨ ਦੀ ਸੁਪਰੀਮ ਅਦਾਲਤ ਮਾਨਜੋ ਸੁਪਰੀਮ ਕੋਰਟ ਜੀ ਦਾ ਧੰਨਵਾਦ ਜਿਨ੍ਹਾਂ ਨੇ ਬਹੁਤ ਹੀ ਇਤਿਹਾਸਿਕ ਫੈਸਲੇ ਦੇ ਦੌਰਾਨ ਇੱਕ ਐਸੀ ਸਖਸ਼ੀਤ ਜਿਹਨੂੰ ਸਾਜ਼ਿਸ਼ ਦੇ ਤਹਿਤ ਭਾਰਤੀ ਜਨਤਾ ਪਾਰਟੀ ਦੀ ਸਰਕਾਰ ਨੇ ਅ ਪਿਛਲੇ ਕਈ ਦਿਨਾਂ ਤੋਂ ਗੈਰਕਾਨੂੰਨੀ ਢੰਗ ਨਾਲ ਹਸਾਸਤ ਰੱਖਿਆ ਹੋਇਆ ਸੀਗਾ ਸੋ ਸੁਪਰੀਮ ਕੋਰਟ ਦੇ ਇਸ ਫੈਸਲੇ ਨੇ ਉਹਨਾਂ ਕਰੋੜਾਂ ਕਰੋੜਾਂ ਲੋਕਾਂ ਦਾ ਵਿਸ਼ਵਾਸ ਜਿੱਤਿਆ ਜਿਹੜੇ ਭਾਰਤ ਦੇ ਸੁਧਾਰ ਨੂੰ ਪਿਆਰ ਕਰਦੇ ਨੇ ਜਿਹੜੇ ਭਾਰਤ ਦੇ ਅੰਦਰ ਡੈਮੋਕਰੇਸੀ ਨੂੰ ਪਿਆਰ ਕਰਦੇ ਨੇ ਜਿਹੜੇ ਲੋਕਤਾਂਤ੍ਰਿਕ ਪ੍ਰਕਿਰਿਆ ਦੇ ਅੰਦਰ ਜਿਹੜੇ ਆ ਉਹ ਸ਼ਾਮਲ ਹੋ ਕੇ ਦੇਸ਼ ਦੇ ਅੰਦਰ ਇੱਕ ਸਰਕਾਰ ਨੂੰ ਚੁਣਨਾ ਚਾਹੁੰਦੇ ਆ ਸੋ ਮੈਂ ਸਮਝਦਾ ਬੜਾ ਤਿਆਸੀਰ ਫੈਸਲਾ ਔਰ ਇਸ ਫੈਸਲੇ ਦੇ ਨਾਲ ਨਾ ਕੇਵਲ ਆਮ ਆਦਮੀ ਪਾਰਟੀ ਦੇ ਵਰਕਰ ਬਲਕਿ ਉਹ ਸਾਰੇ ਹੀ ਲੋਕ ਜਿਹੜੇ ਤਾਨਾਸ਼ਹੀ ਦੇ ਖਿਲਾਫ ਕਿਸੇ ਨਾ ਕਿਸੇ ਰੂਪ ਚ ਲੜ ਰਹੇ ਨੇ ਵੱਖ-ਵੱਖ ਸੂਬਿਆਂ ਦੇ ਅੰਦਰ ਉਹਨਾਂ ਲੋਕਾਂ ਨੂੰ ਇਸ ਰਹਾਈ ਦੇ ਨਾਲ ਵੱਲ ਮਿਲੇਗਾ ਸੋ ਅੱਜ ਨਾ ਕੇਵਲ ਦੇਸ਼ ਦੇ ਅੰਦਰ ਬਲਕਿ ਦੁਨੀਆ ਦੇ ਅੰਦਰ ਵੀ ਇਹਦਾ ਰਿਐਕਸ਼ਨ ਹੋਇਆ ਦੁਨੀਆ ਦੇ ਅੰਦਰੋਂ ਵੀ ਲੋਕਾਂ ਨੇ ਸੁਪਰੀਮ ਕੋਰਟ ਦੇ ਇਸ ਫੈਸਲੇ ਨੂੰ ਐਪ੍ਰੀਸੀਏਟ ਕੀਤਾ ਸਾਡਾ ਮਹਿਬੂਬ ਲੀਡਰ ਸਾਡੇ ਵਿੱਚ ਆ ਰਿਹਾ ਅੱਜ ਅਸੀਂ ਪਲਕਾਂ ਮਸਾ ਕੇ ਉਹਨਾਂ ਦਾ ਸਵਾਗਤ ਕਰਦੇ ਹਾਂ ਔਰ ਬਹੁਤ ਜਲਦੀ ਉਹ ਪੰਜਾਬ ਦੇ ਅੰਦਰ ਸਾਡੇ ਬਦਾਸਪੁਰ ਪਾਰਲੀਮੈਂਟ ਹਲਕੇ ਦੇ ਅੰਦਰ ਆਪਣੇ ਲੋਕਾਂ 'ਚ ਆ ਕੇ ਵਿਚਰਣਗੇ ਉਹਨਾਂ ਨੂੰ ਇਸ ਰਿਹਾਈ ਦੇ ਉੱਤੇ ਉਹਨਾਂ ਦੇ ਪਰਿਵਾਰ ਨੂੰ ਬਹੁਤ-ਬਹੁਤ ਮੁਬਾਰਕ ਅੱਜ ਮਾਨਜੋ ਸਿੰਘ ਅਰਬੰਦ ਕੇਜਰੀਵਾਲ ਜੀ ਦੀ ਰਿਹਾਈ ਲਈ ਹਿੰਦੁਸਤਾਨ ਦੀ ਸੁਪਰੀਮ ਅਦਾਲਤ ਮਹਾਂਜੋ ਸੁਪਰੀਮ ਕੋਰਟ ਜੀ ਦਾ ਧੰਨਵਾਦ ਜਿਨ੍ਹਾਂ ਨੇ ਬਹੁਤ ਹੀ ਇਤਿਹਾਸਿਕ ਫੈਸਲੇ ਦੇ ਦੌਰਾਨ ਇੱਕ ਐਸੀ ਸਖਸ਼ੀਤ ਜਿਹਨੂੰ ਸਾਜਿਸ਼ ਦੇ ਤਹਿਤ ਭਾਰਤੀ ਜਨਤਾ ਪਾਰਟੀ ਦੀ ਸਰਕਾਰ ਨੇ ਪਿਛਲੇ ਕਈ ਦਿਨਾਂ ਤੋਂ ਗੈਰਕਾਨੂੰਨੀ ਢੰਗ ਨਾਲ ਹਾਸਲ ਰੱਖਿਆ ਹੋਇਆ ਸੀਗਾ ਸੋ ਸੁਪਰੀਮ ਕੋਰਟ ਦੇ ਇਸ ਫੈਸਲੇ ਨੇ ਉਹਨਾਂ ਕਰੋੜਾਂ ਕਰੋੜਾਂ ਲੋਕਾਂ ਦਾ ਵਿਸ਼ਵਾਸ ਜਿੱਤਿਆ ਜਿਹੜੇ ਭਾਰਤ ਦੇ ਸੁਧਾਰ ਨੂੰ ਪਿਆਰ ਕਰਦੇ ਨੇ ਜਿਹੜੇ ਭਾਰਤ ਦੇ ਅੰਦਰ ਡੈਮੋਕਰੇਸੀ ਨੂੰ ਪਿਆਰ ਕਰਦੇ ਨੇ ਜਿਹੜੇ ਲੋਕਤੰਤਰੀ ਪ੍ਰਕਿਰਿਆ ਦੇ ਅੰਦਰ ਜਿਹੜੇ ਆ ਉਹ ਸ਼ਾਮਲ ਹੋ ਕੇ ਦੇਸ਼ ਦੇ ਅੰਦਰ ਇੱਕ ਸਰਕਾਰ ਨੂੰ ਚੁਣਨਾ ਚਾਹੁੰਦੇ ਆ ਸੋ ਮੈਂ ਸਮਝਦਾ ਬੜਾ ਇਤਿਆਸਿਕ ਫੈਸਲਾ ਔਰ ਇਸ ਫੈਸਲੇ ਦੇ ਨਾਲ ਨਾ ਕਿ ਲਾਹਮੰਦਵੀ ਪਾਰਟੀ ਦੇ ਵਰਕਰ ਬਲਕਿ ਉਹ ਸਾਰੇ ਹੀ ਲੋਕ ਜਿਹੜੇ ਤਾਨਾਸ਼ਹੀ ਦੇ ਖਿਲਾਫ ਕਿਸੇ ਨਾ ਕਿਸੇ ਰੂਪ ਚ ਲੜ ਰਹੇ ਨੇ ਵੱਖ-ਵੱਖ ਸੂਬਿਆਂ ਦੇ ਅੰਦਰ ਉਹਨਾਂ ਲੋਕਾਂ ਨੂੰ ਵੀ ਇਸ ਰਹਾਈ ਦੇ ਨਾਲ ਵੱਲ ਮਿਲੇਗਾ ਸੋ ਅੱਜ ਨਾ ਕੇਵਲ ਦੇਸ਼ ਦੇ ਅੰਦਰ ਬਲਕਿ ਦੁਨੀਆ ਦੇ ਅੰਦਰ ਵੀ ਇਹ ਰਿਐਕਸ਼ਨ ਹੋਇਆ ਦੁਨੀਆ ਦੇ ਅੰਦਰੋਂ ਵੀ ਲੋਕਾਂ ਨੇ ਸੁਪਰੀਮ ਕੋਰਟ ਦੇ ਇਸ ਫੈਸਲੇ ਨੂੰ ਐਪ੍ਰੀਸੀਏਟ ਕੀਤਾ ਸਾਡਾ ਮਹਿਬੂਬ ਲੀਡਰ ਸਾਡੇ ਵਿੱਚ ਆ ਰਿਹਾ ਅੱਜ ਅਸੀਂ ਪਲਕਾਂ ਮਸਾ ਕੇ ਉਹਨਾਂ ਦਾ ਸਵਾਗਤ ਕਰਦੇ ਹਾਂ ਔਰ ਬਹੁਤ ਜਲਦੀ ਉਹ ਪੰਜਾਬ ਦੇ ਅੰਦਰ ਸਾਡੇ ਬਦਾਸਪੁਰ ਪਾਰਲੀਮੈਂਟ ਹਲਕੇ ਦੇ ਅੰਦਰ ਆਪਣੇ ਲੋਕਾਂ 'ਚ ਆ ਕੇ ਵਿਚਰਣਗੇ ਉਹਨਾਂ ਨੂੰ ਇਸ ਰਹਾਈ ਦੇ ਉੱਤੇ ਉਹਨਾਂ ਦੇ ਪਰਿਵਾਰ ਨੂੰ ਬਹੁਤ ਬਹੁਤ ਮੁਬਾਰਕ देश दुनिया की हर खबर सबसे पहले देखने के लिए फॉलो करें दैनिक सवेरा टीवी यूट्यूब फेसबुक इंस्टाग्राम एक्स और व्हाट्सएप चैनल पर